ਜੇਕਰ ਤੁਸੀਂ ਵੀ ਉਹ ਟੈਟੂ ਬਣਵਾਉਣ ਦੇ ਸ਼ਕੀ ਤਾਂ ਇੱਕ ਵਾਰ ਜਰੂਰ ਦੇਖ ਲਵੋ ਇਹ viral video ਕਿਦਾ ਮੈਨ ਥੋੜਾ ਮੇਰਾ ਨਾਮ ਸਿਮਰਨਜੀਤ ਕੌਰ ਹੈ ਮੇਰਾ ਪਿੰਡ ਟੂਸਾ ਹੈ ਕੀ ਮਸਲਾ ਕੀ ਕਦਸਵਾ ਤੁਸੀਂ ਅਜੇ ਪ੍ਰੈਸ ਕਨਫਰੰਸ ਕਰ ਰਹੇ ਹੋ ਸਰ ਮੈਂ ਈਟੀਟੀ ਟੀਚਰ ਹਾਂ ਮੇਰੀ ਕੁਆਲਿਫੀਕੇਸ਼ਨ ਈਟੀਟੀ ਪਲੱਸ ਬੀਏ ਆ ਮੇਰੀ ਗ੍ਰੈਜੂਏਸ਼ਨ ਕੀਤੀ ਹੋਈ ਆ ਮੇਰੇ ਕੋਲ ਟਿਊਸ਼ਨ پڑھਦੇ ਸੀ ਬੱਚੇ ਉਹਨਾਂ ਨੇ ਮੈਨੂੰ ਦੱਸਿਆ ਕਿ ਜੀਐਚਜੀ ਸੀਨੀਅਰ ਸਕੈਂਡਰੀ ਸਕੂਲ ਪਖਵਾਲ ਦੇ ਵਿੱਚ ਟੀਚਰ ਦੀ ਰਿਕੁਆਇਰਮੈਂਟ ਆ ਮੈਂ ਉਹਨਾਂ ਦੇ ਕਹੇ ਤੇ ਆਪਣੇ ਮਦਰ ਨੂੰ ਲੈ ਕੇ ਸਕੂਲ ਦੇ ਵਿੱਚ ਗਈ ਮੇਰੇ ਕੋਲੇ ਕੋਈ ਰੈਜ਼ਿਊਮ ਨਹੀਂ ਸੀ ਕਿਉਂਕਿ ਅਸੀਂ ਕਿਸੇ ਹੋਰ ਕੰਮ ਦੇ ਰਿਲੇਟਡ ਗਏ ਸੀ ਬਟ ਸਾਨੂੰ ਲੱਗਿਆ ਕਿ ਸਾਨੂੰ ਉੱਥੇ ਜਾ ਕੇ ਜਵਾਬ ਦੇ ਬਾਰੇ ਪਤਾ ਕਰਨਾ ਚਾਹੀਦਾ ਹੈ ਕਿ ਬਾਕੇ ਟੀਚਰ ਦੀ ਜ਼ਰੂਰਤ ਹੈ ਜਦੋਂ ਮੈਂ ਉੱਥੇ ਗਈ ਤਾਂ ਮੈਨੂੰ ਪ੍ਰਿੰਸੀਪਲ ਸਰ ਡਾਇਰੈਕਟਰ ਸਰ ਦੇ ਦੁਆਰਾ ਕਿਹਾ ਗਿਆ ਡਾਇਰੈਕਟਰ ਦਾ ਨਾਮ ਹੈ ਸਰ ਭੁਪਿੰਦਰ ਸਿੰਘ ਢਾਲੀਵਾਲ ਜੋ ਕਿ ਕੈਲੇ ਕੈਲੇ ਦੇ ਵਾਸੀ ਨੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਪਿੰਡ 740 ਤੇ ਬੱਸ ਆਉਂਦੀ ਹੈ ਤੇ ਤੁਸੀਂ ਆਉਣਾ ਸਟਾਰਟ ਕਰ ਦਿਓ ਮੈਂ ਉੱਥੇ ਜੌਬ ਕਰਨੀ ਮਾਰਚ 27 ਦੇ ਵਿੱਚ ਸਟਾਰਟ ਕਰ ਦਿੱਤੀ ਜਦੋਂ ਮਤਲਬ ਮਹੀਨਾ ਪੂਰਾ ਹੋ ਗਿਆ ਮੈਨੂੰ ਉਹਨਾਂ ਨੇ ਸੈਲਰੀ ਦਿੱਤੀ 3500 ਮੈਨੂੰ ਇਹ ਚੀਜ਼ ਮੈਂ ਮੈਂ ਪੜ੍ਹੀ ਲਿਖੀ ਕੁੜੀ ਆ ਮੈਨੂੰ ਸਾਰਾ ਪਤਾ ਹੈ ਕਿ ਈਟੀਟੀ ਟੀਚਰਸ ਨੂੰ ਕਿੰਨੀ ਸੈਲਰੀ ਪੇ ਕੀਤੀ ਜਾਂਦੀ ਹੈ ਗ੍ਰੇਡ ਪੇ ਅਕੋਰਡਿੰਗ ਟੀਚਰਸ ਨੂੰ 8000 ਤੋਂ ਵੱਧ ਸੈਲਰੀ ਦਿੱਤੀ ਜਾਂਦੀ ਹੈ ਜਦੋਂ ਕਿ ਮੈਨੂੰ ਇੰਨੀ ਸੈਲਰੀ ਨਹੀਂ ਦਿੱਤੀ ਜਾਂਦੀ ਸੀ ਮੈਂ ਸਰ ਤੋਂ ਜੁਲਾਈ ਦੇ ਵਿੱਚ ਸਰ ਨੂੰ ਬੋਲਿਆ ਕਿ ਮੈਨੂੰ ਜੁਆਇਨਿੰਗ ਲੈਟਰ ਦਿੱਤਾ ਜਾਵੇ ਮੈਨੂੰ ਜੁਆਇਨਿੰਗ ਲੈਟਰ ਕਿਉਂ ਨਹੀਂ ਦਿੱਤਾ ਤਾਂ ਉਹਨਾਂ ਨੇ ਮੈਨੂੰ ਮੇਰੀਆਂ ਗਲਤੀਆਂ ਕੱਢਣੀਆਂ ਸਟਾਰਟ ਕਰ ਦਿੱਤੀਆਂ ਜਿਵੇਂ ਕਿ ਨੋਟਬੁక్స్ ਦੇ ਵਿੱਚ ਜਾਂ ਮੈਨੂੰ ਵੱਡੀਆਂ ਕਲਾਸਾਂ ਕ ਕਰ ਦਿੱਤਾ ਗਿਆ ਜਦੋਂ ਕਿ ਮੇਰੀ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਮੈਂ 5th ਕਲਾਸ ਤੱਕ ਹੀ ਬੱਚਿਆਂ ਨੂੰ ਪੜ੍ਹਾ ਸਕਦੀ ਹਾਂ ਜਦੋਂ ਉਹਨਾਂ ਨੇ 12ਵੀਂ ਕਲਾਸ ਦੇ ਵਿੱਚ ਭੇਜਿਆ ਵਿਦਆਊਟ ਐਨੀ ਅਲੀਗੇਸ਼ਨ ਐਂਡ ਵਿਦਆਊਟ ਐਨੀ ਮਿਸਟੇਕ ਮੈਨੂੰ ਉਹਨਾਂ ਨੇ ਇੱਕ ਦਿਨ 22 ਸੈਪਟੰਬਰ ਨੂੰ ਰੀਜ਼ਨ ਬਣਾਇਆ ਕਿ ਮੇਰੇ ਹੱਥ ਦੇ ਉੱਤੇ ਟੈਟੂ ਆ ਕਿ ਪੇਰੈਂਟਸ ਨੂੰ ਇਹ ਚੀਜ਼ ਤੋਂ ਆਬਜੈਕਸ਼ਨ ਆ ਉਹਨਾਂ ਨੇ ਮੈਨੂੰ ਸਕੂਲ ਤੋਂ ਕੱਢ ਦਿੱਤਾ ਉਹਨਾਂ ਨੇ ਮੈਨੂੰ 10 ਦਿਨ 5 ਦਿਨ ਕੋਈ ਦਿਨ ਵੀ ਨਹੀਂ ਦਿੱਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਜ਼ਰੂਰਤ ਨਹੀਂ ਦੂਸਰੇ ਦਿਨ ਤੁਸੀਂ ਨਾ ਆਇਓ ਮੈਂ ਆਪਣੇ ਪੇਰੈਂਟਸ ਨੂੰ ਲੈ ਕੇ 24 ਸੈਪਟੰਬਰ ਨੂੰ ਜਦੋਂ ਗਈ ਉੱਥੇ ਮੈਂ ਉਹਨਾਂ ਨੂੰ ਪੁੱਛਿਆ ਕਿ ਕਿਹੜੇ ਟੀਚਰ ਕਿਹੜੇ ਪੇਰੈਂਟਸ ਨੂੰ ਮੇਰੇ ਤੋਂ ਦਿੱਕਤ ਆ ਜਾਂ ਆਬਜੈਕਸ਼ਨ ਆ ਉਹ ਮੇਰੇ ਸਾਹਮਣੇ ਬੁਲਾਏ ਜਾਣ ਮੈਨੂੰ ਉਹਨਾਂ ਤੋਂ ਕੁਝ ਪੁੱਛਗਿੱਛ ਕਰਨੀ ਆ ਕਿਉਂਕਿ ਮੈਂ ਚਾਹੁੰਦੀ ਸੀ ਅਗਰ ਮੇਰੀ ਜੌਬ ਦੇ ਵਿੱਚ ਮੇਰਾ ਮੈਂ ਟੈਟੂ ਨੂੰ ਰਿਮੂਵ ਕਰ ਦੂੰਗੀ ਕਿਉਂਕਿ ਟੈਟੂ ਰਿਮੂਵ ਕਰ ਰਿਮੂਵ ਹੋ ਸਕਦਾ ਕੋਈ ਵੀ ਪ੍ਰੋਬਲਮ ਦਾ ਹੱਲ ਹੈ ਤਾਂ ਮੈਂ ਟੈਟੂ ਰਿਮੂਵ ਕਰਕੇ ਆਪਣੀ ਜੌਬ ਦੇ ਲਈ ਹੀ ਜਾਣਾ ਸੀ ਕਿਉਂਕਿ ਮੇਰੇ ਲਈ ਜੌਬ ਇੰਪੋਰਟੈਂਟ ਹੈ ਨਾਲੇ ਟੈਟੂ ਫਿਰ ਜਦੋਂ ਮੈਂ ਜਦੋਂ ਮੈਂ ਆਪਣੇ ਪੇਰੈਂਟਸ ਨੂੰ ਲੈ ਕੇ ਗਈ ਤਾਂ ਸਰ ਨੇ ਮੈਨੂੰ ਕਿਹਾ ਸੀਗਾ ਤੁਹਾਡਾ ਮੋਸਟ ਵੈਲਕਮ ਆ ਤੁਸੀਂ ਜਰੂਰ ਆਇਓ ਜਦੋਂ ਵੀ ਸਾਡੇ ਸਕੂਲ ਦੇ ਵਿੱਚ ਗੈਦਰਿੰਗ ਹੋਊਗੀ 24 ਤਰੀਕ ਨੂੰ ਸਕੂਲ ਦੇ ਵਿੱਚ ਜੀਐਚਜੀ ਸਕੂਲ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਸੀ ਜਿੱਥੇ ਕਿ ਟੀਚਰ ਪੇਰੈਂਟਸ ਐਂਡ ਟੀਚਰ ਸਾਰੇ ਆਏ ਹੋਏ ਸੀ 24 ਦਸੰਬਰ ਨੂੰ 24 ਦਸੰਬਰ ਨੂੰ 24 ਦਸੰਬਰ ਨੂੰ ਮੈਂ ਇਹ ਪੇਰੈਂਟਸ ਦੇ ਨਾਲ ਆਪਣੀ ਗੱਲ ਰੱਖਣੀ ਸੀ ਉਹਨਾਂ ਨੂੰ ਪੁੱਛਣਾ ਸੀ ਕਿ ਮੈਨੂੰ ਇਹ ਵਿਦਆਊਟ ਐਨੀ ਮਿਸਟੇਕ ਐਂਡ ਵਿਦਆਊਟ ਐਨੀ ਕਿਸੇ ਵੀ ਚੀਜ਼ ਤੋਂ ਕੱਢ ਦਿੱਤਾ ਗਿਆ ਵਾ ਜਦੋਂ ਮੈਂ ਪੇਰੈਂਟਸ ਦੇ ਨਾਲ ਗੱਲ ਕਰਨੀ ਸੀ ਬਟ ਉੱਥੇ ਪਾਠ ਚੱਲ ਰਿਹਾ ਸੀ ਮੈਂ ਪਾਠ ਦੇ ਵਿੱਚ ਸ਼ਾਮਲ ਹੋਈ ਮੈਂ ਅਰਦਾਸ ਹੋਣ ਤੱਕ ਅਰਦਾਸ ਹੋਣ ਤੱਕ ਦਾ ਵੇਟ ਕੀਤਾ ਅਤੇ ਪੂਰਾ ਸਮਾਗਮ ਖਤਮ ਹੋਣ ਤੇ ਮੈਨੂੰ ਲੱਗਿਆ ਕਿ ਜਦੋਂ ਸਾਰੇ ਚਲੇ ਜਾਣਗੇ ਪਪਾ ਕਮੇਟੀ ਮੈਂਬਰ ਤਾਂ ਮੈਂ ਪੇਰੈਂਟਸ ਦੇ ਨਾਲ ਖੁੱਲ ਕੇ ਗੱਲ ਕਰ ਸਕਾਂਗੀ ਪਰ ਮੇਰੀ ਫਰੈਂਡ ਸੀ ਜੋ ਮੇਰੇ ਨਾਲ ਗਈ ਸੀ ਉਹ ਬਾਹਰ ਕਾਲ ਸੁਣਨ ਗਈ ਸੀ ਮੈਂ ਉਹਨੂੰ ਦੇਖਣ ਵਾਸਤੇ ਖੜੀ ਹੋਈ ਸੀ ਤਾਂ ਮੇਰੇ ਪਿੱਛੇ ਪਹਿਲਾਂ ਹੀ ਸਾਰੇ ਟੀਚਰ ਮੈਨੂੰ ਘੇਰ ਕੇ ਬੈਠੇ ਹੋਏ ਸੀ ਉਹਨਾਂ ਨੇ ਮੇਰੀ ਚੁੰਨੀ ਫੜ ਕੇ ਰੱਖੀ ਹੋਈ ਸੀ ਪਿੱਛੇ ਜਦੋਂ ਮੈਂ ਖੜੀ ਹੋਣ ਲੱਗੀ ਉਹਨਾਂ ਨੇ ਮੇਰਾ ਦੁਪੱਟਾ ਫੜ ਕੇ ਮੈਨੂੰ ਕਮਰੇ ਦੇ ਵਿੱਚ ਘੜੀਸ ਕੇ ਲੈ ਗਏ ਤੇ ਮੈਨੂੰ ਪੂਰਾ ਘੰਟੇ ਤੋਂ ਵੱਧ ਉਹਨਾਂ ਨੇ ਕਮਰੇ 'ਚ ਲੋਕਰ ਕੀਤਾ ਤੇ ਮੈਂ ਜਾਣਦੀ ਆ ਕਿ ਇਹਨਾਂ ਨੇ ਮੇਰੇ ਨਾਲ ਬਹੁਤ ਗਲਤ ਕੀਤਾ ਹੈ ਇਸ ਲਈ ਮੈਨੂੰ ਇਨਸਾਫ ਚਾਹੀਦਾ ਹੈ ਅਤੇ ਮੈਂ ਜਾਣਦੀ ਆ ਕਿ ਮੇਰੇ ਸਾਰੇ ਸਾਹਮਣੇ ਤੇ ਪੇਰੈਂਟਸ ਵੀ ਹੋਣ ਜਿੱਥੇ ਮੇਰੇ ਤੋਂ ਮਾਫੀ ਮੰਗੀ ਜਾਵੇ ਮੇਰੀ ਇੰਨੀ ਹੀ ਮੰਗ ਹੈ ਹਾਂਜੀ ਮੇਰੇ ਨਾਲ ਮੇਰੇ ਰੂਪਾਂਸ ਜੋ ਆਂਟੀ ਐ ਉਥੇ ਸਰਦੀ ਭਤੀਜੀ ਉਹਨਾਂ ਨੇ ਮੇਰੇ ਢੱਡ ਦੇ ਵਿੱਚ ਲੱਤ ਮਾਰੀ ਤੇ ਮੈਨੂੰ ਬਹੁਤ ਜ਼ਿਆਦਾ फडਕਾ-फडਕਾ ਕੇ ਮਤਲਬ ਬੈੱਡ ਦੇ ਉੱਤੇ ਸੁੱਟਿਆ ਪ੍ਰਿੰਸੀਪਲ ਸਰ ਨੇ ਮੇਰਾ ਹੱਥ ਫੜਿਆ ਅਤੇ ਜੋ ਉਥੇ ਦੇ ਕਹਲਿਆਂ ਦੇ ਸਰਪੰਚ ਨੇ ਉਹਨਾਂ ਨੇ ਮੈਨੂੰ ਬਹੁਤ ਸਾਰੀਆਂ ਗਾਲਾਂ ਗੱਡੀਆਂ ਤੇ ਜਾਤੀ ਸ਼ੋਸ਼ਣ ਵੀ ਹੋਇਆ ਤੇ ਸਰੀਰਕ ਸ਼ੋਸ਼ਣ ਵੀ ਕੁਛੀ ਕੋਈ ਅਕੋਰਡਿੰਗ ਹੈ ਸਰਕਾਰੀ ਪ੍ਰੋਕਲੈਨ ਜਿੱਪੀ ਹੈ ਜਿਹੜਾ ਕਰਵਾਇਆ ਹਾਂਜੀ ਹਾਂਜੀ 24 ਦਸੰਬਰ ਜਦੋਂ ਇਹ ਘਟਨਾ ਵਾਪਰੀ ਉਸ ਦਿਨ ਹੀ ਮੈਂ ਪੁਲਿਸ ਸਟੇਸ਼ਨ ਜਾ ਕੇ ਆਪਣੀ ਕੰਪਲੇਂਟ ਇੱਕ ਪੱਖੋਲ ਸਕੂਲ ਦੀ ਇੱਕ ਸਕੂਲ ਟੀਚਰ ਨਾਲ ਸਕੂਲ ਦੇ ਪ੍ਰਬੰਧਕਾਂ ਵੱਲੋਂ ਇੱਕ ਕਟ ਮਾਰ ਕੇ ਸਕੂਲ ਤੋਂ ਨੌਕਰੀ ਕੱਢਣ ਦਾ ਬਾਹਰ ਮਾਮਲਾ ਸਮਝਿਆ ਹੈ ਤੇ ਪੁਲਿਸ ਨੇ ਇਸ ਨੂੰ ਵੀ ਕਰਵਾ ਦਿੱਤੀ ਹਾਂਜੀ ਇਹ ਜੀ ਸਿਮਰਨਜੀਤ ਕੌਰ ਵਾਸੀ ਟੂਸਾ ਪਿੰਡ ਤੋਂ ਇਹਨਾਂ ਵੱਲੋਂ ਇਹ ਸੀਗੀ ਇੱਕ ਮੈਡੀਕਲ ਜਿਹੜੀ ਐਮਐਲਆਰ ਸਾਡੇ ਕੋਲ ਥਾੜੇ ਮਸੂਲ ਹੋਈ ਸੀ ਉਹਦੇ ਸਬੰਧ ਚ ਇਹਨਾਂ ਦਾ ਸੰਪਰਕ ਹੈ ਤੇ ਇਹਨਾਂ ਦਾ ਬਿਆਨ ਲਿਖਿਆ ਗਿਆ ਜੀ ਜਿਦੇ ਵਿੱਚ ਇਹਨਾਂ ਨੇ ਕੁਝ ਗੱਲਾਂ ਰੱਖ ਕੇ ਦੱਸਿਆ ਨੇ ਪਹਿਲਾਂ ਇਹ ਸਕੂਲ ਜੁਆਇਨ ਕੀਤਾ ਇਹਨਾਂ ਨੇ ਤਕਰੀਬਨ ਮਾਰਚ ਦੇ ਵਿੱਚ ਫਿਰ ਇੱਥੋਂ ਹਟ ਗਏ ਸੀ ਤੇ ਇਸ ਤੋਂ ਬਾਅਦ ਐਨਵਰਡੇ ਫੰਕਸ਼ਨਲ ਦੇ ਨੇ ਉੱਥੇ ਗਏ ਸੀ ਉਹਨਾਂ ਨੂੰ ਮਿਲਣ ਕੋਈ ਗੱਲਬਾਤ ਕਰਨ ਆਪਣੀ ਸਕੂਲ ਲੀਵਿੰਗ ਸਰਟੀਫਿਕੇਟ ਵਗੈਰਾ ਲੈਣ ਗਏ ਸੀ ਉਸ ਦਿਨ ਉੱਥੇ ਕੋਈ ਐਨਵਰਡੇ ਫੰਕਸ਼ਨ ਦੇ ਦੌਰਾਨ ਹੀ ਇਹਨਾਂ ਦੀ ਘਟਮਰ ਸਕੂਲ ਦੇ ਜਿਹੜੇ ਹੈਗੇ ਆ ਪ੍ਰਿੰਸੀਪਲ ਭੁਪਿੰਦਰ ਸਿੰਘ ਉੱਤੇ ਨਾਲ ਹੋਰ ਸਟਾਫ ਵੱਲੋਂ ਕਿੱਤੀ ਕੀ ਜੋ ਉਹਨਾਂ ਨੇ ਬਿਆਨ ਦੇ ਵਿੱਚ ਲਿਖਾਇਆ ਉਸ ਮੁਤਾਬਕ ਜਿਹੜੀ ਅਸੀਂ ਕਾਰਵਾਈ ਇਹ ਜਿਹੜੀ ਰਾਤ ਕੱਲ ਐਫ ਆਈ ਆਰ ਕੀਤੀ ਹੈ ਜੀ ਇਹ ਜੀ ਤਕਰੀਬਨ ਆਪਣੇ ਹੈਗੇ ਜਿਹੜੇ 126 2 115 2 3 5 ਬੀ ਐਨ ਐਸ ਦੇ ਸੈਕਸ਼ਨਾਂ ਦੇ ਅਧੀਨ ਕਾਰਵਾਈ ਹੋਈ ਆ ਐਮ ਐਲ ਆਰ ਮੁਤਾਬਕ ਜਿਹੜੀ ਘਟਮਾਰ ਦੇ ਜੋ ਹੈਗੇ ਡਾਕਟਰ ਸਾਹਿਬ ਵੱਲੋਂ ਜਿਹੜੀ ਹੈਗੀ ਉਹਦੇ ਵਿੱਚ ਸਾਡ ਤਸਵੀਰ ਉਹਦੇ ਮੁਤਾਬਕ ਧਾਰਾ ਲਗਾਈ ਗਈ ਹੈ ਤੇ ਐਕਸਰੇ ਅਧੀਨ ਪਸਟਾ ਤੇ ਉਹ ਉਹ ਜਦੋਂ ਐਕਸਰੇ ਆਉਂਦੇ ਆ ਤਾਂ ਉਹਦੇ ਬਾਅਦ ਵਾਧਾ ਜਨਮ ਕੀਤਾ ਜਾਊਗਾ